ਹਾਂਜੀ, ਗਾਣਾ ਦੂਜਾ ਨੇਲ, ਸਿੱਧੂ ਦਾ ਗਾਣਾ।
ਇਹ ਵੀ ਮੈਨੂੰ ਲੱਗਦਾ ਧੱਕੜ ਹੀ ਹੋਊਗਾ ਪੂਰਾ।
ਝੋਟੇ।
ਇਹਦੇ ਵਿੱਚ ਵੀ ਠੋਕੇ ਹੋਣੇ ਆ ਸਾਰੇ।
ਮੈਂ ਕਿਹਾ ਲਪੇਟ ਲਿਆ, ਦੋ ਤਿੰਨ ਲਪੇਟੇ, ਹੁਣ ਨਿਆਰਾ ਆ ਜਾਵੇ। ਤੇ ਬਾਕੀ ਆਪਾਂ ਸਟਾਰਟ ਕਰਦੇ ਆ ਤੇ ਸੁਣਦੇ ਆ ਗਾਣੇ 'ਚ ਕੀ ਆ ਕੀ ਨਹੀਂ। ਤੇ ਮੈਨੂੰ ਲੱਗਦਾ ਕਿ ਠੋਕੇ ਤਾਂ ਪੱਕੇ ਹੀ ਹੋਣੇ ਆ ਝੋਟੇ ਨੇ।
ਪੱਕੇ।
One two three.
Aye, it's Sidhumoosewala, baby. Yeah. <laughs> You know.
Show mercy on it.
ਕੀ ਪਤਾ ਨਹੀਂ ਤੇਰੇ ਚ ਦੇਖਿਆ ਰਹਿੰਦੀ
ਓਕੇ, ਇਹ ਥੋੜਾ ਜਿਹਾ
ਇਹਦਾ ਆਸ਼ਕਾਂ ਦੀ ਹੋ ਗਿਆ, ਆਸ਼ਕਾਂ ਦੀ ਹੋ ਗਿਆ।
ਆਸ਼ਕਾਂ ਵਾਲੀ ਹੋ ਨਾ ਨਾ ਆਪਾਂ ਇਹ ਗਾਣਾ ਇੰਨਾ ਹੀ ਇੰਜੋਏ ਕਰਨਾ ਵਾ ਜਿੰਨਾ ਪਹਿਲਾਂ ਕੀਤਾ।
ਹਾਂ, ਜਿੰਨਾ ਆਪਾਂ ਪਹਿਲਾਂ ਵਾਲਾ ਕੀਤਾ।
ਹਾਂ, ਆਪਾਂ ਸਿਰਾ ਲਾ ਦੇਣਾ ਗਾਣਾ। ਥੋੜਾ ਜਿਹਾ ਮੈਨੂੰ ਸੀਗਾ ਕਿ ਵੱਧ ਘੱਟ ਵਾਲਾ ਹੋਊਗਾ, ਪਰ ਕੋਈ ਨਹੀਂ, ਹੁਣ ਦੇਖ ਸੁਣਦੇ ਆ।
ਕਰਦੀ ਤਾਰੀਫ ਤੇਰੀ ਵੇ।
ਥੋੜਾ ਪਿੱਛੇ ਕਰ ਲਈਏ।
Mercy on it.
ਕੀ ਪਤਾ ਨਹੀਂ ਤੇਰੇ ਚ ਦੇਖਿਆ ਰਹਿੰਦੀ ਕਰਦੀ ਤਾਰੀਫ ਤੇਰੀ ਵੇ। ਉਹਨਾਂ ਰਾਹਾਂ ਵਿੱਚੋਂ ਫੁੱਲ ਉਗਦੇ ਜਿੱਥੋਂ ਲੰਘ ਜਾਂਦੀ ਜੀਪ ਤੇਰੀ ਵੇ। ਕੁਝ ਤਾਂ ਤੇਰੇ ਚ ਸੱਜਣਾ ਕੋਈ ਐਵੇਂ ਤਾਂ ਨਹੀਂ ਫੀਲ ਲੈ ਗਿਆ। ਮਾਰੀ ਸੈਣਤ ਤੂੰ ਐਸੀ ਅੱਖ ਨਾ ਮੇਰੇ ਕਾਲਜੇ ਤੇ ਨੀਲ ਪੈ ਗਿਆ। ਸੈਣਤ ਤੂੰ ਐਸੀ ਅੱਖ ਨਾ ਮੇਰੇ ਕਾਲਜੇ ਤੇ ਨੀਲ ਪੈ ਗਿਆ।
ਇਹਦੇ ਰੋਮਾਂਟਿਕ ਗਾਣੇ ਵੀ ਬਈ ਪੂਰੇ ਚੂਜ਼ਨ ਹੋ ਗਿਆ, It's all about you ਜਿਹੜਾ ਵੀ ਸੀ, ਤੇ ਉਹ ਇੰਨੇ ਇਹਦੀ ਲਿਖਤ ਜੀ ਬਹੁਤ ਸਿਰਾ ਲਾ ਦਿੰਦਾ ਯਾਰ।
ਪੂਰੇ ਘੈਂਟ ਨੇ।
ਮਤਲਬ ਇਹ ਰੋਮਾਂਟਿਕ ਗਾਣੇ ਵੀ ਹੱਦੋਂ ਪਾਰ ਹੀ ਹੁੰਦੇ ਨੇ, ਜਿਵੇਂ ਆ ਵੀ ਆ ਬਈ। ਇਹ ਵੀ ਗਾਣਾ ਤੁਸੀਂ ਜ਼ਰੂਰ ਸੁਣਨਾ ਵਾ ਤੇ ਬਾਈ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਲਾਈਕ ਵੀ ਕਰਦੇ।
ਹਾਂਜੀ,
ਮੁੜ ਮੁੜ ਵਰਾਂ ਤੇਰੇ ਤੇ ਐਸੀ ਬੱਦਲਾਂ ਦੀ ਘਟਾ ਬਣ ਜਾ। ਤੇਰੇ ਮੋਢੇ ਨਾਲ ਲਟਕੀ ਫਿਰਾਂ ਵੇ ਤੇਰੀ ਰਫਲ ਦਾ ਪਟਾ ਬਣ ਜਾ। ਰੂਹ ਕੱਢ ਲੈ ਗਿਆ ਸੋਹਣਿਆ ਹੁਣ ਪਿੱਛੇ ਦੱਸ ਕੀ ਰਹਿ ਗਿਆ। ਮਾਰੀ ਸੈਣਤ ਤੂੰ ਐਸੀ ਅੱਖ ਨਾ ਮੇਰੇ ਕਾਲਜੇ ਤੇ ਨੀਲ ਪੈ ਗਿਆ। ਸੈਣਤ ਤੂੰ ਐਸੀ ਅੱਖ ਨਾ ਮੇਰੇ ਕਾਲਜੇ ਤੇ ਨੀਲ ਪੈ ਗਿਆ। ਕਾਲਜੇ ਤੇ ਨੀਲ ਪੈ ਗਿਆ। ਜਦੋਂ ਕਿਤੇ ਤੂੰ ਮਿਲਾਵੇਂ ਨਜ਼ਰਾਂ ਹੋ ਜਾਨੀਆਂ ਨਿਢਾਲ ਸੋਹਣਿਆ। ਥਾਏ ਖੜੀ ਬੁੱਤ ਬਣ ਜਾ ਹੋ ਜਾਂਗੇ ਰੂ ਵਾਂਗੂ ਲਾਲ ਸੋਹਣਿਆ। ਜੇ ਫਿਰ ਨਜ਼ਰਾਂ ਤਾਂ ਇੰਜ ਲੱਗਦਾ ਟੋਟਾ ਦਿਲ ਦਾ ਕੋਈ ਝੀਲ ਲੈ ਗਿਆ। ਮਾਰੀ ਸਹਿਣਤ ਤੂੰ ਐਸੀ ਅੱਖ ਨਾ, ਮੇਰੇ ਕਾਲਜੇ ਤੇ ਨੀਲ ਪੈ ਗਿਆ। ਸਹਿਣਤ ਤੂੰ ਐਸੀ ਅੱਖ ਨਾ, ਮੇਰੇ ਕਾਲਜੇ ਤੇ ਨੀਲ ਪੈ ਗਿਆ। ਤੂੰ ਐਸੀ ਅੱਖ ਨਾ, ਮੇਰੇ ਕਾਲਜੇ ਤੇ ਨੀਲ ਪੈ ਗਿਆ। ਹੋ ਜੱਟੀ ਜਾਂਦੀ ਐ ਟਰਾਂਟੋ ਤੜਫੀ ਤੇ ਤੂੰ ਬੀ ਟਾਊਨ ਰਹੀ ਜਾਨਾ ਵੇ। ਕਾਹਦਾ ਦਿਲ ਚ ਵਸਾਇਆ ਸਿੱਧੂਆ, ਤੂੰ ਤਾਂ ਜੜਾਂ ਵਿੱਚ ਬਈ ਜਾਨਾ ਵੇ। ਤੇਰੇ ਹੱਥੀ ਜਾਨ ਮੂਸੇ ਵਾਲਿਆ, ਮੇਰਾ ਤੂੰ ਇੱਕੋ ਹੀਲ ਰਹਿ ਗਿਆ। ਮਾਰੀ ਸਹਿਣਤ ਤੂੰ ਐਸੀ ਅੱਖ ਨਾ, ਮੇਰੇ ਕਾਲਜੇ ਤੇ ਨੀਲ ਪੈ ਗਿਆ। ਸਹਿਣਤ ਤੂੰ ਐਸੀ ਅੱਖ ਨਾ, ਮੇਰੇ ਕਾਲਜੇ ਤੇ ਨੀਲ ਪੈ ਗਿਆ। ਤੂੰ ਐਸੀ ਅੱਖ ਨਾ, ਕਾਲਜੇ ਤੇ ਨੀਲ ਪੈ ਗਿਆ।
ਲਓ ਜੀ, ਇਹ ਵੀ ਗਾਣਾ ਹੁੰਦਾ ਖਤਮ, ਤੇ ਤੁਸੀਂ ਜ਼ਰੂਰ ਦੱਸਣਾ ਇਹ ਰੋਮਾਂਟਿਕ Song ਜਾਂ ਤੁਹਾਨੂੰ ਕਿਵੇਂ ਲੱਗਿਆ, ਕਮੈਂਟ 'ਚ ਬਾਈ ਬਣ ਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਮਿਲਦਾ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ। ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।